ਹਾਂਜੀ ਬਾਈ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਜਿਨ੍ਹਾਂ ਨੇ ਆਪਣਾ ਚੈਨਲ ਹਜੇ ਸਬਸਕ੍ਰਾਈਬ ਨਹੀਂ ਕਰਿਆ, ਉਹ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਾਈ ਇੱਕ ਹੋਰ ਨਗ ਤਿਆਰ ਹੋ ਰਿਹਾ, ਟਰਾਲੀ ਤਿਆਰ ਹੋ ਰਹੀ ਆ ਬਾਈ, ਇਹ ਵੀ ਤਿੰਨ ਕੁ ਦਿਨਾਂ ਦੇ ਵਿੱਚ ਵਿੱਚ ਬਣ ਜਾਣੀ ਆ। ਤੇ ਆਪਾਂ ਤੁਹਾਨੂੰ ਪਹਿਲਾਂ ਇਹ ਕੰਡੀਸ਼ਨ ਦਿਖਾ ਦਈਏ ਕੀ ਕੀ ਕੰਡੀਸ਼ਨ ਆ ਨਾ ਬਾਈ। ਪਹਿਲਾਂ ਬਾਈ ਤੁਸੀਂ ਲੇਅਰਾਂ ਚੈੱਕ ਕਰ ਲਓ। ਜਿਹੜੇ ਬਾਈ ਮੈਸੇਜ ਕਰਦੇ ਹੁੰਦੇ ਨੇ ਵੀ ਪਹਿਲਾਂ ਇੱਕ ਵਾਰ ਟਰਾਲੀ ਦਿਖਾਇਆ ਕਰੋ ਰੰਗ ਹੋਣ ਤੋਂ ਪਹਿਲਾਂ, ਬਾਈ ਇਹ ਰੰਗ ਹੋਣ ਤੋਂ ਪਹਿਲਾਂ ਦੀ ਕੰਡੀਸ਼ਨ ਆ। ਜਿਹੜੀ ਮਰਜ਼ੀ ਲੇਅਰ ਚੈੱਕ ਕਰ ਲਓ ਵੀਰੇ, ਕਿੰਨੀਆਂ ਸਮੂਥਲੀ ਲੇਅਰਾਂ ਲੱਗੀਆਂ ਹੋਈਆਂ ਨੇ ਤੇ ਕੰਮ ਦੇਖ ਲਓ ਤੁਸੀਂ। ਘੱਟੋ ਘੱਟ ਬਾਈ ਜਿਹੜੇ ਮਿਸਤਰੀ ਟਰਾਲੀ ਤਿਆਰ ਕਰਦੇ ਨੇ, ਉਹਨਾਂ ਨੂੰ ਪੰਦਰਾਂ ਤੋਂ ਵੀਹ ਸਾਲ ਦਾ ਤਜਰਬਾ ਬਾਈ ਟਰਾਲੀ ਤਿਆਰ ਕਰਨ ਦਾ। ਤੇ ਆਪਾਂ ਬਾਈ ਤੁਸੀਂ ਦੋ ਹੀ ਮਿਸਤਰੀ ਤਿਆਰ ਕਰਦੇ ਨੇ ਬਾਈ, ਦੋਹੇ ਮਾਲਕ ਨੇ ਦੁਕਾਨ ਦੇ। ਇੱਕ ਵਾਰ ਤੁਹਾਨੂੰ ਵਿੱਚੋਂ ਦਿਖਾ ਦਿੰਦੇ ਆ ਬਾਈ। ਵਿੱਚੋਂ ਬਾਈ ਤੁਸੀਂ ਕੰਡੀਸ਼ਨ ਦੇਖ ਸਕਦੇ ਹੋਗੇ ਟਰਾਲੀ ਦੀ। ਇਹ ਬਾਈ ਤਿਆਰ ਹੋਣ ਤੋਂ ਪਹਿਲਾਂ ਦੀਆਂ, ਹਜੇ ਬਾਈ ਇਹਦਾ ਅੱਧ ਤੋਂ ਜ਼ਿਆਦਾ ਕੰਮ ਪਿਆ ਹੈਗਾ। ਤੇ ਆਹ ਤੁਸੀਂ ਚੈੱਕ ਕਰ ਲਓ ਬਾਈ, ਹਨਾ ਬਕਸਾ ਬਣਾ ਰੱਖਿਆ ਹੈਗਾ ਇਹਦੇ, ਹਜੇ ਬਾਈ ਰੰਗ ਹੋਣਾਗਾ। ਹਜੇ ਤਾਂ ਬਾਈ ਇਹਦਾ ਅੱਧ ਤੋਂ ਵੱਧ ਪਿੱਛੋਂ ਵੀ ਬਾਈ ਇਹ ਤਿਆਰ ਕਰਨ ਵਾਲਾ ਪਿਆ, ਹਜੇ ਸਾਰਾ ਕੁਝ ਸਾਰਾ ਕੁਝ ਬਣਾਉਣ ਵਾਲਾ ਪਿਆ ਹੈਗਾ। ਤੇ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਬਾਈ ਇਹ ਵੀਡੀਓ ਬਣ ਜੂਗੀ। ਇਹ ਜਾਣੀ ਆ ਬਾਈ ਆਨੰਦਪੁਰ ਸਾਹਿਬ ਦੇ ਲਵੇ ਜਾਣੀ ਆ ਟਰਾਲੀ ਤਿਆਰ ਹੋ ਕੇ। ਇਹ ਤੋਂ ਬਾਅਦ ਬਾਈ ਵੱਡੀ ਟਰਾਲੀ ਪਾਵਾਂਗੇ ਆਪਾਂ। ਤੇ ਆਹ ਬਾਈ ਛੋਟਾ ਭਾਈ ਆ ਮੇਰਾ, ਇਹ ਛੋਟਾ ਭਾਈ ਆ ਵੀਰੇ, ਕੈਮਰੇ ਨੂੰ ਦੇਖ ਕੇ ਬਾਈ ਵੀਡੀਓ 'ਚ ਆ ਰਿਹਾ। ਤੇ ਇਹ ਵੀ ਬਾਈ ਆਪਣੇ ਨਾਲ ਹੀ ਹੁੰਦਾ ਹੈਗਾ। ਤੇ ਹੁਣ ਦਾ ਐਡਰੈਸ ਬਾਈ ਹੈਗਾ ਆਪਣਾ, ਤੇ ਬਾਈ ਐਡਰੈਸ ਦੱਸ ਦਿਓ ਤੁਹਾਨੂੰ ਆਪਣਾ। ਇੱਧਰ ਬਾਈ ਮਲੇਰਕੋਟਲਾ ਬਾਈਪਾਸ ਆ, ਤੇ ਇੱਧਰ ਬਾਈ ਆ ਜਾਂਦੇ ਨੇ ਬੁੱਤ ਚੌਂਕ ਆ ਜਾਂਦਾ, ਤੇ ਸਾਹਮਣੇ ਪੁਰਾਣਾ ਦਫ਼ਤਰ ਆ। ਪੁਰਾਣੇ ਬਿਜਲੀ ਦਫ਼ਤਰ ਦੇ ਸਾਹਮਣੇ ਬਾਈ ਆਪਣੀ ਦੁਕਾਨ ਆਗੀ ਜਿੱਥੇ ਟਰਾਲੀਆਂ ਬਣਦੀਆਂ ਨੇ, ਭੀਮ ਐਗਰੀ ਵਰਕਸ ਕਾਲੂ।
ਵੈਸੇ ਫੋਨ ਰਿਚਾਰਜ ਨਹੀਂ ਹੈਗਾ।
ਤੇ ਬਾਈ ਆ ਜਿਨ੍ਹਾਂ ਨੇ ਟਰਾਲੀ ਬਣਵਾਉਣੀ ਆ ਬਾਈ ਬਣਵਾ ਵੀ ਸਕਦਾ ਗਾ। ਤੇ ਨੰਬਰ ਬਾਈ ਹੈਗੇ ਨੇ ਨੜਿਨਵੇਂ ਇੱਕ ਸੌ ਛਿਆਲੀ ਜ਼ੀਰੋ ਬਾਨਵੇਂ ਤਰਤਾਲੀ, ਤੇ ਦੂਸਰਾ ਨੰਬਰ ਹੈਗਾ ਬਾਈ ਨੜਿਨਵੇਂ ਇੱਕ ਸੌ ਛਿਆਲੀ ਜ਼ੀਰੋ ਛਿਆਸੀ ਤੀਹ। ਤੁਸੀਂ ਇਹਨਾਂ 'ਤੇ ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ ਬਾਈ, ਬਸ ਰਾਤ ਨੂੰ ਫੋਨ ਨਾ ਕਰਿਓ ਕਿਉਂਕਿ ਰਾਤ ਨੂੰ ਔਖਾ ਹੋ ਜਾਂਦਾ। ਕਈ ਜਿਹੜੇ ਬਾਹਰਲੇ ਵੀਰ ਨੇ, ਯੂ ਐਸ ਏ ਵਾਲੇ, ਕੈਨੇਡਾ ਵਾਲੇ, ਆਸਟ੍ਰੇਲੀਆ ਵਾਲੇ, ਉਹ ਬਾਈ ਰਾਤ ਨੂੰ ਕਾਲ ਕਰਨੇ ਦੇ ਨੇ। ਥੋੜ੍ਹਾ ਜਿਹਾ ਟਾਈਮ ਦੇਖ ਕੇ ਬਾਈ ਫੇਰ ਫੋਨ ਕਰਿਆ ਕਰੋ ਤਾਂ ਜੋ ਅਸੀਂ ਤੁਹਾਡਾ ਕਾਲ ਪਿਕ ਕਰ ਸਕੀਏ। ਬਾਕੀ ਟਰਾਲੀਆਂ ਬਾਈ ਆਪਣੀ ਇਨਫੋਰਮੇਸ਼ਨ ਆਉਂਦੀ ਰਹੂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਜੁੜੇ ਨੇ। ਧੰਨਵਾਦ ਬਾਈ ਜੀ ਸਾਰਿਆਂ ਦਾ।